ਦਾ ਨਹੀਂ, ਮੇਰਾ ਨਹੀਂ, ਆ ਸਾਰੇ ਜਿਹੜਾ ਵੀ ਰਾਈਟ ਮਾਈਂਡਡ ਪੰਜਾਬੀ ਹੈ, ਉਹਦੇ ਦਿਲ 'ਚ ਇਸ ਗੱਲ ਦੀ ਟੀਸ ਹੈ, ਜੋ ਕੁਝ ਹੋਇਆ ਬਹੁਤ ਮਾੜਾ ਹੋਇਆ। ਮਾੜਾ ਹੀ ਨਹੀਂ, ਬਹੁਤ ਮਾੜਾ ਹੋਇਆ। ਆ ਇਕੱਲੇ ਸਰਕਾਰ ਜਾਂ ਪੁਲਿਸ ਦੇ ਮੱਥੇ ਤੇ ਕਲੰਕ ਨਹੀਂ, ਮੈਂ ਸਮਝਦਾ ਪੰਜਾਬ ਦੇ ਪੰਜਾਬੀਅਤ ਦੇ ਮੱਥੇ ਤੇ ਕਲੰਕ ਹੈ, ਕਿਉਂਕਿ ਜਿਸ ਆ ਕੋਈ ਨਾਰਮਲ ਗੈਂਗਸਟਰ ਵਾਲੇ ਮਰਡਰ ਨਹੀਂ ਹੈ ਸਰ। ਬਹੁਤ ਹੀ ਸ਼ਰੀਫ, ਬਹੁਤ ਹੀ ਕੋਈ ਐਡਾ ਵੱਡਾ ਕੋਈ ਬਿਜ਼ਨਸਮੈਨ ਵੀ ਹੈ ਨਹੀਂ ਵੀ ਜਿਨ੍ਹਾਂ ਤੋਂ ਕਿਸੇ ਨੇ ਕੋਈ ਕਰੋੜਾਂ ਰੁਪਏ ਐਂਠਣੇ ਹੋਣ। ਇਹ ਨਾਰਮਲ, ਜਿਹਨੂੰ ਕਹਿੰਦੇ ਆਮ ਆਦਮੀ, ਇੱਕ ਸ਼ਰੀਫ ਆਦਮੀ, ਉਸ ਬੱਚੇ ਦਾ ਬੜੇ ਇੱਕ ਸੋਚੀ ਮਿੱਥੀ ਗੰਦੀ ਸੋਚ ਦੇ ਨਾਲ ਕਤਲ ਕੀਤਾ ਗਿਆ।
ਜਾਖੜ ਸਾਹਿਬ,
ਆ ਕਤਲ ਜੋ ਆ ਜੋ ਕਤਲ ਹੋਇਆ ਨਾ ਸਾਹਿਬ, ਆ ਕਤਲ ਇੱਕ ਨਵੀਨ ਦਾ ਕਤਲ ਨਹੀਂ। ਆ ਜਿਹੜੀ ਚੋਟ ਹੈ ਜਾਂ ਨਿਸ਼ਾਨਾ ਹੈ, ਆ ਭਾਈਚਾਰਕ ਸਾਂਝ ਇਹਦਾ ਟਾਰਗੇਟ ਹੈ ਸਰ, ਵੀ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਨੀਂਹ ਹੈ ਪੰਜਾਬੀਅਤ ਦੀ, ਉਹਦੇ ਉੱਤੇ ਇੱਕ ਬੜਾ ਵੈਲ ਪਲੈਨਡ, ਬਹੁਤ ਹੀ ਘਟੀਆ ਤੇ ਗੰਦੀ ਸੋਚ ਦੇ ਨਾਲ ਇੱਕ ਹਮਲਾ ਕੀਤਾ ਗਿਆ। ਇਹਦੇ ਵਿੱਚ ਦੋਸ਼ੀ ਕੌਣ ਹੈ? ਕਿਉਂਕਿ ਜੇ ਜੇ ਹਾਲਾਤ ਬਣੇ ਅੱਜ ਇੱਥੇ ਦੋ ਹੀ ਚੀਜ਼ਾਂ ਆਮ ਵਿਕ ਰਹੀਆਂ ਜੀ, ਇੱਕ ਤਾਂ ਨਸ਼ਾ, ਇੱਕ ਹੈ ਜਿਹੜੇ ਪਿਸਤੌਲ ਹੈ, ਇਹ ਜਿਹੜੇ ਹਥਿਆਰ ਹੈ। ਹਰੇਕ ਕੋ ਮੇਰੇ ਖਿਆਲ ਹਰੇਕ ਦੇ ਡੱਬ ਦੇ ਅੰਦਰ ਕੋਈ ਨਾ ਕੋਈ ਨਿਕਲੇ ਹੋਊਗਾ। ਕਿੱਥੋਂ ਲੈ ਕੇ ਆ, ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ ਪੁਲਿਸ, ਇਹ ਗੱਲਾਂ ਇਸ ਮੌਕੇ ਤੇ ਨਹੀਂ ਕਰਨੀਆਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਸਰ, ਯਾਦ ਕਰੋ ਛੇ ਤਰੀਕ ਨੂੰ, ਇਸੇ ਛੇ ਨਵੰਬਰ ਨੂੰ ਤਰਨ ਤਾਰਨ ਦੇ ਸਟੇਜ ਤੇ ਖੜ ਕੇ Kejriwal ਸਾਹਿਬ ਦੇ ਬਿਆਨ ਸੀਗੇ, ਕਹਿੰਦੇ मैं इन गैंगस्टर्स को और इन बदमाशों को सात दिन का अल्टीमेटम देता हूं, सात दिन के अंदर पंजाब छोड़ जाएं। ਉਹ ਤਾਂ ਤੇਰਾਂ ਤਰੀਕ ਆ ਕੇ ਨਿਕਲ ਗਈ ਸਾਹਿਬ। ਅੱਜ ਮੈਂ ਸਮਝਦਾ ਪੰਜਾਬ ਦੇ ਲੋਕ ਕਿ ਅਸੀਂ ਅਲਟੀਮੇਟਮ ਦਿੰਦੇ ਹਾਂ Kejriwal ਸਾਹਿਬ ਨੂੰ, ਪੰਜਾਬ ਦਾ ਖਹਿੜਾ ਛੱਡੋ ਸਾਹਿਬ। ਅੱਜ ਦਾ ਦਿਨ ਵੀ ਭੈੜਾ ਹੈ। ਤੁਹਾਡੇ ਜਿਹੜੇ ਪਰਛਾਵਾਂ ਪਿਆ ਹੈ ਸਾਹਿਬ, ਆ ਦਿੱਲੀ ਦੇ ਆਮ ਪਾਰਟੀ ਦੀ ਜਿਹੜੀ ਲੀਡਰਸ਼ਿਪ ਦਾ ਪੰਜਾਬ ਦੇ ਗਵਰਨੈਂਸ ਦੇ ਉੱਤੇ ਪਰਛਾਵਾਂ ਹੈ ਤੇ ਉਹਨਾਂ ਦੇ ਪਿੱਠੂ ਜਿਹੜੇ ਇੱਥੇ ਬਣੇ ਬੈਠੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਇਹਦੇ ਵਿੱਚ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਨੇ ਗੋਡੇ ਟੇਕ ਰੱਖੇ ਉਹਨਾਂ ਦੇ ਅੱਗੇ। ਤਾਂ ਮੇਰੀ ਉਹਨਾਂ ਨੂੰ ਇੱਕ ਹੈ ਵੀ ਤੁਸੀਂ ਖਹਿੜਾ ਛੱਡੋ ਪੰਜਾਬ ਦਾ, ਇਹ ਗੈਂਗਸਟਰ ਗੂੰਗਸਟਰ ਸੇ ਸਾਰਾ ਕੁਝ ਨਿਬੇੜ ਦਿਆਂਗੇ, ਪੰਜਾਬੀਆਂ ਨੂੰ ਸਾਰਾ ਕੁਝ ਆਉਂਦਾ ਹੈ। ਤੁਸੀਂ ਜਿਹੜੇ ਆ ਕੇ ਇੱਥੇ ਪੰਜਾਬ ਦੇ ਜੜ੍ਹਾਂ 'ਚ ਬੈਠੇ ਹੋ, ਪੰਜਾਬ ਦੀ ਜੜ੍ਹਾਂ 'ਚ ਬੈਠੇ ਹੋ, ਜਾਂ ਇਹ ਉਨੇ ਹੀ ਭਾਗੀਦਾਰੀ ਹੈ ਇਸ ਘਟਨਾਵਾਂ ਦੇ ਅੰਦਰ। ਪੰਜਾਬ ਦੇ ਅੰਦਰ ਹੀ ਹੱਲ ਅੱਜ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਿਹਾ। ਤੁਸੀਂ ਬੱਚੀ ਦਾ ਦੇਖਿਆ ਸਰ, ਤੁਸੀਂ ਉੱਥੇ ਸੀ ਜਿਹੜੀ ਕਹਿ ਰਹੀ ਸੀ। ਮੈਂ ਆ ਸੋਚ ਹੈ ਸਾਹਿਬ, ਨਵੀਨ ਦੀ ਸੋਚ ਹੈ, ਉਹਨਾਂ ਦੇ ਪਰਿਵਾਰ ਦੀ ਸੋਚ ਹੈ। ਉਹ ਬੱਚੇ ਨੇ ਇੱਕ ਵਾਰੀ ਨਹੀਂ ਕਿਹਾ ਆ ਜਿਹੜੀ ਇਹ ਗੱਲਾਂ ਹੋ ਜਾਂਦੀ ਹੈ, ਨੌਕਰੀ ਦਿਓ ਜੀ, ਪੈਸੇ ਦਿਓ, ਨਹੀਂ। ਕਹਿੰਦੇ ਅੱਜ ਤਾਂ ਸਾਡਾ ਪਰਿਵਾਰ ਦਾ ਨਵੀਨ ਗਿਆ, ਕੱਲ ਕਿਸੇ ਹੋਰ ਦਾ ਨਵੀਨ ਨਾ ਜਾਵੇ, ਆਹ ਇਨਸ਼ੋਰ ਕਰ ਦਿਓ।
ਜਾਖੜ ਸਾਹਿਬ, ਆਰ ਜਾਖੜ ਸਾਹਿਬ, ਆਰਐਸਐਸ ਨਾਲ ਸੰਬੰਧਿਤ ਸੀ ਤੇ ਬੀਜੇਪੀ ਦਾ ਕੀ ਸਟੈਂਡ ਲੱਗੂ ਇਸ ਪਰਿਵਾਰ ਨੂੰ ਲੈ ਕੇ?
ਕਿੱਡੀ ਵੱਡੀ ਸੋਚ ਹੈ ਸਾਹਿਬ। ਮੈਂ ਕਹਿੰਦਾ ਬੀਜੇ ਬੀਜੇਪੀ ਜਾਂ ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਸਾਹਿਬ, ਮੈਂ ਇੱਕ ਪੰਜਾਬੀ ਦੇ ਤੌਰ ਤੇ ਬੋਲ ਰਿਹਾ ਸਾਹਿਬ।
ਅੱਜ ਹਰੇਕ ਪੰਜਾਬੀ ਦਾ ਕਾਲਜਾ ਬਲੂੰਦਰਾ ਪਿਆ ਵੀ ਆ ਹੋ ਕੀ ਰਿਹਾ ਪੰਜਾਬ ਦੇ ਅੰਦਰ।
ਚਾਰ ਦਿਨ ਬੀਤ ਚੱਲੇ।
ਤੁਸੀਂ ਟਾਰਗੇਟ ਕਰਕੇ, this is a targeting killing ਸਾਹਿਬ, ਇਸ ਨਾਟ ਵੀ ਕਿਸੇ ਨੂੰ ਤੁਰੇ ਜਾਂਦੇ ਨੂੰ ਠੋਕਤਾ ਜੀ, ਤੁਰੇ ਜਾਂਦੇ ਦਹਿਸ਼ਤ ਫੈਲਾਣੀ ਹੈ। ਇੱਕ ਬੜੇ ਸੋਚ ਦੇ ਨਾਲ ਮੈਂ ਕਹਿ ਰਿਹਾ ਵੀ ਸਾਡੀ ਸੋਚ ਹੈ ਵੀ ਆਹ ਜਿਹੜੀ ਹੈ ਸਰਕਾਰ, why can't they say it ਵੀ ਆ ਕੀ ਹੈ? ਅੱਜ ਤਾਈਂ ਚਾਰ ਦਿਨਾਂ ਤੋਂ ਇਹ ਹੀ ਨਹੀਂ ਪਤਾ ਲੱਗਿਆ ਵੀ ਕਿਉਂ ਕਤਲ ਹੋਇਆ, ਕਿਹੜਾ ਇਹਦੇ ਪਿੱਛੇ ਜੀ। ਐਡੀ ਵੱਡੀ ਮਿਸਟਰੀ ਹੈ, ਸਾਰੇ ਬੱਚੇ ਬੱਚੇ ਨੂੰ ਪਤਾ ਵੀ ਕਿਉਂ ਹੋਇਆ, ਕੀ ਨਵੀਨ ਸੀਗਾ, ਕੀ ਇਹਦੇ ਉੱਤੇ ਕੀ ਹੁੰਦਾ ਹੋਇਆ।
ਜਾਖੜ ਸਾਹਿਬ, ਪਰਿਵਾਰ ਵੱਲੋਂ
ਪਰਿਵਾਰ ਦੇ ਪਿੱਛੇ
ਭਾਜਪਾ ਵੱਲੋਂ ਪੁਲਿਸ ਨੂੰ ਕੋਈ ਅਲਟੀਮੇਟਮ ਦਿੱਤਾ ਜਾ ਰਿਹਾ?
ਨੌਕਰੀ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਹੈ। ਅਗਰ।
ਪੁਲਿਸ ਨੂੰ ਅਲਟੀਮੇਟਮ ਸਾਹਿਬ, ਮੈਂ Kejriwal ਨੂੰ ਭੇਜ ਪੁਲਿਸ ਦੇ ਤਾਂ ਹੱਥ ਸਾਰੇ ਜਦੋਂ ਚੀਫ ਮਿਨਿਸਟਰ ਗੋਡੇ ਟੇਕੀ ਬੈਠਾ, what is police ਸਾਹਿਬ?
ਪਰਿਵਾਰ ਦੇ ਪਿੱਛੇ ਕੋਈ ਨਹੀਂ ਰਹਿ ਗਿਆ ਸਰ।
ਜਿਹੜਾ ਦੇਖੋ, ਹਾਂਜੀ,
ਪਰਿਵਾਰ ਦੇ ਪਿੱਛੇ ਕੋਈ ਨਹੀਂ ਰਹਿ ਗਿਆ, ਹੁਣ ਪਰਿਵਾਰ ਕਿਵੇਂ ਚੱਲੇਗਾ?
ਕੌਣ ਨਹੀਂ ਰਹਿ ਗਿਆ ਸਾਹਿਬ? ਸਾਰੇ ਪਰਿਵਾਰ ਸਾਰੇ ਬੈਠੇ, ਸਾਰੇ ਸਾਡਾ ਪਰਿਵਾਰ ਹੈ ਸਾਹਿਬ, ਸਾਡਾ ਪਰਿਵਾਰ ਸੀ, ਸਭ ਸਾਰਾ ਕੁਝ ਹੀ ਹੋਊਗਾ ਸਾਹਿਬ।
ਛੋਟੇ ਛੋਟੇ ਬੱਚੇ ਹੈਗੇ ਦੋ। ਛੋਟੇ ਬੱਚੇ ਆ, ਕੋਈ ਜੌਬ ਨਹੀਂ।
ਇਸ ਗੱਲ ਨੂੰ ਉਹਨਾਂ ਦੀ ਸੋਚ ਦੇ ਉੱਤੇ ਇਹਨੂੰ ਛੋਟਾ ਨਾ ਕਰੋ ਸਾਹਿਬ।
ਉਹਨਾਂ ਦੇ ਆਪਦੀ ਫੈਮਿਲੀ ਦੇ ਗੱਲ ਚੱਲ।
ਮੈਂ ਕਹਿ ਕੇ ਹਟਿਆ, ਉਹ ਸੋਚ ਤਾਂ ਸਾਰਾ ਕੁਝ ਦੇਣਾ ਪਊਗਾ ਸਰਕਾਰ ਨੂੰ।
ਔਰ ਗੈਂਗਸਟਰਾਂ ਦੇ ਵਿੱਚ ਰਹਿ ਰਹਿ ਕੇ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਦੀ ਬੋਲਦਾ। ਉਸੇ ਹੀ ਲਹਿਜੇ ਦੇ ਵਿੱਚ ਉਸੇ ਹੀ ਲਹਿਜੇ ਦੇ ਵਿੱਚ ਉਹ ਧਮਕਾਉਂਦਾ, ਦਾਬੇ ਮਾਰਦਾ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ, ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ, ਨਾ ਕਦੀ ਡਰਨਗੇ ਤੇ ਨਾ ਹੀ ਕਦੀ ਡਰਾਉਂਦੇ ਆ। ਜਿਹੜਾ ਪਿਛਲਾ ਰਿਕਾਰਡ ਬੋਲਦਾ, ਜਿਹੜਾ ਪਿਛਲਾ ਸੁਖਬੀਰ ਉਹਨਾਂ ਦਾ ਰਿਕਾਰਡ ਬੋਲਦਾ, ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ, ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਨੇ, ਕਿਤੇ ਵਿੱਕੀ ਮੱਡੂਖੇੜੇ ਤੋਂ ਲੈ ਕੇ ਅਮਨਦੀਪ ਮਲਦਾਨੀ, ਭੀਮ ਵੜੈਚ, ਰੋਕੀ ਫਾਜ਼ਿਲਕਾ, ਗੋਲਡੀ ਬਰਾੜ, ਕੁਲਦੀਪ ਨਰੂਆਣਾ, ਸ਼ੇਰਾ ਖੁੱਬਣ, ਸੋਨਾ ਕੰਗਲਾ, ਲੱਕੀ ਪਟਿਆਲ, ਜੱਗੂ ਭਗਵਾਨਪੁਰੀਆ। ਦੇਖੋ ਇਹਨਾਂ ਦੀਆਂ ਫੋਟੋਆਂ ਇਹਨਾਂ ਬੰਦਿਆਂ ਦੇ ਨਾਲ, ਮਤਲਬ ਜਿਹੜੀਆਂ ਅਖਬਾਰਾਂ ਦੇ ਵਿੱਚ, ਇਹ ਕੋਈ ਮੈਂ ਕੋਈ ਦੋਸ਼ ਨਹੀਂ ਲਾ ਰਿਹਾ, ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ। ਇਹ ਦੇਖੋ, ਸਾਰੀਆਂ ਉਹ ਫੋਟੋ ਨੇ ਸੁਖਬੀਰ ਉਹਨਾਂ ਦੇ ਨਾਲ ਇਹਨਾਂ ਬੰਦਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਸਰ ਏਦਾਂ ਕਦੀ ਨਹੀਂ ਹੋਊਗਾ, ਨਾ ਏਦਾਂ ਕਰਨ ਦੇਵਾਂਗੇ, ਨਾ ਕਿਸੇ ਨੂੰ ਮਤਲਬ ਡਰਾਉਣਾ ਤੇ ਨਾ ਕਿਸੇ ਕੋਲੋਂ ਡਰਨਾ ਆ। ਉਹ ਆਪਣੀ ਜਿਹੜੀ ਭਾਸ਼ਾ ਆ, ਮੈਂ ਸਾਰੀਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟਾਈਮ ਤੇ ਅਖਬਾਰਾਂ 'ਚ ਲੱਗੀਆਂ, ਨਿਊਜ਼ ਪੇਪਰਾਂ 'ਚ ਲੱਗੀਆਂ, ਨਿਊਜ਼ ਪੇਪਰ ਦੇ ਜਿਹੜੇ ਟੌਪ ਦੇ ਨਿਊਜ਼ ਪੇਪਰ ਉਹਨਾਂ 'ਚ ਲੱਗੀਆਂ, ਇਹਨਾਂ ਦੇ ਨਾਲ ਜਿਹੜੇ ਜਿਹੜੇ ਬੰਦਿਆਂ ਦੇ ਸੰਬੰਧ ਹੋਏ। ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ 'ਚ ਉਹ ਰਹਿੰਦੇ, ਉਦਾਂ ਹੀ ਉਹ ਬੋਲਦੇ।
ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ, ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦਾ ਕੋਈ ਨਹੀਂ ਹੈ ਕਿ ਤੁਹਾਡੇ ਕੋਲ ਦਬਕੇ ਤੋਂ ਡਰ ਜੂਗਾ, ਕੋਈ ਅਫਸਰ ਡਰ ਜੂਗਾ ਜਾਂ ਕੋਈ ਪੋਲੀਟੀਕਲ ਪਾਰਟੀ ਵਾਲੇ ਡਰ ਜਾਣਗੇ ਜਾਂ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਡਰ ਜੂਗਾ। ਇਦਾਂ ਦਾ ਕੋਈ ਮਤਲਬ ਨਹੀਂ ਹੈ, ਨਾ ਹੀ ਡਰ ਹੀ ਸਕਦੇ। ਉਦੋਂ ਉਹਨਾਂ ਨੇ ਮਤਲਬ ਜਿਹੜੀ ਭਾਸ਼ਾ ਵਰਤੀ ਆ, ਇਸ ਭਾਸ਼ਾ ਦੀ ਮੈਂ ਤਿੱਖੀ ਨਿੰਦਾ ਕਰਦਾ ਕਿ ਗੈਂਗਸਟਰ 'ਚ ਰਹਿ ਕੇ ਗੈਂਗਸਟਰ ਵਰਗੀ ਬਾਡੀ ਲੈਂਗੁਏਜ, ਗੈਂਗਸਟਰ ਵਰਗੀ ਤੁਸੀਂ ਭਾਸ਼ਾ ਯੂਜ਼ ਕਰ ਰਹੇ ਹੋ। ਇਹ ਤੁਹਾਨੂੰ ਮਤਲਬ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਿਆਣਪ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਹੜੇ ਰਾਹ ਪੈ ਗਏ। ਇਹ ਰਾਹ ਬੜਾ ਖਤਰਨਾਕ ਹੈ ਸੁਖਬੀਰ ਜੀ, ਜਿਹੜੇ ਰਾਹ ਤੁਸੀਂ ਪੰਜਾਬ ਦੀ ਪੋਲਿਟਿਕਸ ਨੂੰ ਪਾਉਣਾ ਚਾਹੁੰਦੇ ਹੋ। ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ, ਬਹੁਤ ਭੈੜੇ ਹਾਲਾਤ ਦੇਖੇ ਆ। ਉਹ ਹਾਲਾਤ ਕਿਹਨੇ ਪੰਜਾਬ ਦੇ ਵਿੱਚ ਲਿਆਂਦੇ ਸੀਗੇ? ਉਸ ਸਮੇਂ ਦੀ ਅਕਾਲੀ ਲੀਡਰਸ਼ਿਪ ਨੇ, ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀਗੇ, ਅਕਾਲੀ ਦਲ ਦੇ ਪ੍ਰਧਾਨ ਸੀਗੇ, ਉਹਨਾਂ ਨੇ ਇਹ ਹਾਲਾਤ ਲਿਆਂਦੇ ਕਾਂਗਰਸ ਦੇ ਤੇ ਅਕਾਲੀ ਦਲ ਨੇ ਰਲ ਕੇ। ਪਰ ਪੰਜਾਬ ਨੇ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ, ਕਦੀ ਸੋਚਿਆ ਜੇ? ਥੋੜਾ ਜਿਹਾ ਕਦੀ ਸੋਚਿਓ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਮਤਲਬ ਐਸ ਵਾਈ ਐਲ ਨਹਿਰ ਦਾ ਜਿਹੜਾ ਇਸ਼ੂ ਸੀਗਾ, ਉਹ ਦੇਵੀ ਲਾਲ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇ ਕੇ ਉਹਨਾਂ ਨੂੰ ਆਪਣੇ ਹੋਟਲ ਬਣਾ ਲਏ ਤੇ ਪੰਜਾਬ ਦੇ ਪੁੱਤ ਕਿੰਨੇ ਮਰ ਗਏ, ਕਿੰਨੇ ਪੰਜਾਬੀ ਮਰ ਗਏ, ਕਦੀ ਸੋਚਿਆ? ਤੁਸੀਂ ਪੰਜਾਬ ਨੂੰ ਫਿਰ ਉਸੇ ਰਾਹ ਧੱਕਣਾ ਚਾਹੁੰਦੇ ਹੋ।
ये समस्या ही एक पंजाब की समस्या बन रही है, आप भी जान रहे हैं, मैं भी जान रहा हूँ। पर यह आज की तुरंत तैयार की हुई नहीं है, एक लंबे समय का कालखंड इसमें जा रहा है। लेकिन सरकार ने जिस शक्ति से अभी समय पर जो प्रयत्न किया है उसमें सफलता भी मिली है। और ये विशेष करके जो नए तीन कानून बने हैं, इन तीन नए कानून के कारण से जांच तुरंत होकर के सजा भी तुरंत मिल रही है। मेरे यहाँ जो चंडीगढ़ की है, अब तक जो दो सौ सात मुकदमों की फैसला हुई है उसमें से इक्यानवे परसेंट सजा हुई है। इसका मतलब यह है कि कार्रवाई को कम समय में पूरी हो रही है, तुरंत हियरिंग के कारण से हो रही है और सजा का परसेंटेज बढ़ रहा है। इसका असर आज नहीं आएगा, साल भर बाद आपको दिखेगा कि वास्तव में ये जो पहले अपराध दस दस साल तक चलते रहते थे वो स्थिति नहीं है। अब बहुत जल्दी उसके खिलाफ कार्रवाई होकर के जो भी अभियुक्त हैं उनको दंड।